ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਸਤਰ ਵਸਤਰ ਸਜਾ ਤਖਤ ਤੇ ਸੁਸ਼ੋਭਿਤ ਸਨ। ਇੱਕ ਪਾਸੇ ਸ਼ਸਤਰਧਾਰੀ ਸਿੱਖ ਸੈਨਾ ਬੈਠੀ ਸੀ, ਦੂਜੇ ਪਾਸੇ ਨਾਮ ਰਸੀਏ ਮਾਲਾ ਫੇਰ ਰਹੇ ਸਨ, ਸਮਾਧੀਆਂ ਲਾਈ ਬੈਠੇ ਸਨ। ਸੰਗਤ ਸਾਰੀ ਜੁੜੀ ਹੋਈ ਸੀ। ਦੁਪਹਿਰ ਵੇਲੇ ਦਾ ਦੀਵਾਨ ਸੱਜ ਰਿਹਾ ਸੀ। ਇੱਕ ਕਲੰਦਰ ਜਿਹਦੇ ਕੋਲ ਬੜਾ ਵੱਡਾ ਰਿੱਛ ਸੀ, ਉਹ ਗੁਰੂ ਮਹਾਰਾਜ ਜੀ ਕੋਲੋਂ ਆਗਿਆ ਲੈ ਕੇ ਅੰਦਰ ਆ ਗਿਆ। ਰਿੱਛ ਨਾਲ ਕਲੋਲ ਕਰਨ ਲੱਗਾ, ਸੋਟੀ ਤੇ ਡੋਰੂ ਫੜਿਆ ਹੋਇਆ, ਡੋਰੂ ਵਜਾਉਂਦਾ, ਸੋਟੀ ਮਾਰ ਰਿੱਛ ਨੂੰ ਭੜਕਾਉਂਦਾ, ਨਚਾਉਂਦਾ, ਉਸ ਨਾਲ ਘੋਲ ਕਰਦਾ, ਕਦੇ ਢਾਹ ਲੈਂਦਾ, ਕਦੀ ਢਹਿ ਜਾਂਦਾ। ਇਸ ਤਰ੍ਹਾਂ ਬੜਾ ਚਿਰ ਤਮਾਸ਼ਾ ਵਿਖਾਉਂਦਾ ਰਿਹਾ। ਗੁਰੂ ਮਹਾਰਾਜ ਤੇ ਚੌਰ ਕਰਨ ਵਾਲਾ ਭਾਈ ਕੀਰਤੀਆ ਵੇਖ-ਵੇਖ ਕੇ ਬੜਾ ਖੁਸ਼ ਹੋ ਰਿਹਾ ਸੀ। ਉਸਨੇ ਗੁਰੂ ਮਹਾਰਾਜ ਜੀ ਕੋਲ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਏਡੀ ਵੱਡੀ ਦੇਹ ਵਾਲਾ, ਐਡੇ ਐਡੇ ਲੰਬੇ ਨਹੁੰ, ਇਹ ਦੁੱਖ ਦੇਣ ਵਾਲਾ, ਇਹ ਫੜਿਆ ਕਿਵੇਂ ਗਿਆ? ਇਸ ਨੂੰ ਕਿਹੜੇ ਪਾਪਾਂ ਦਾ ਫਲ ਮਿਲਿਆ ਹੈ ਜੋ ਇਸ ਨੂੰ ਇਹ ਜੂਨ ਮਿਲੀ ਹੈ? ਇਹ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਮੁਸਕਰਾਏ। ਸੰਗਤ ਵਿੱਚ ਬੈਠਿਆਂ ਕਹਿਣ ਲੱਗੇ, ਕੀਰਤੀਆ, ਤੂੰ ਪਛਾਣਿਆ ਨਹੀਂ ਇਹ ਕੌਣ ਹੈ? ਭਉ ਕੀਰਤੀਆ ਉਰ ਲਖ ਆਪ, ਪ੍ਰਥਮ ਜਨਮ ਮੈਂ ਇਹ ਤਵ ਬਾਪ। ਇਸਨੇ ਪਾਪ ਕਰਮ ਦਾ ਫਲ ਪਾਇਆ ਹੈ, ਇਹ ਤੇਰਾ ਪਿਤਾ ਹੈ, ਸਿੱਖ ਦਾ ਸ਼ਰਾਪਿਆ ਹੋਇਆ ਹੈ। ਇਹ ਸੁਣ ਕੇ ਸਭ ਸੰਗਤ ਹੈਰਾਨ ਹੋ ਗਈ। ਕੀਰਤੀਆ ਕਹਿਣ ਲੱਗਾ, ਮਹਾਰਾਜ, ਮੇਰੇ ਪਿਤਾ ਸਦਾ ਆਪ ਜੀ ਦੇ ਪਿਤਾ ਪਾਸ ਰਹਿੰਦੇ ਸਨ, ਸੰਗਤਾਂ ਦੀਆਂ ਅਰਦਾਸਾਂ ਕਰਦੇ ਸੀ, ਜਿਹੜਾ ਕੋਈ ਪ੍ਰਸ਼ਾਦ ਚੜ੍ਹਾਵੇ ਉਹ ਵਰਤਾਉਂਦੇ ਸਨ। ਜਿਨ੍ਹਾਂ ਨੇ ਹਜ਼ਾਰਾਂ ਜੀਵਾਂ ਦਾ ਕਲਿਆਣ ਕੀਤਾ ਹੋਵੇ, ਉਹਨਾਂ ਦੀ ਦਿਨ ਰਾਤ ਸੇਵਾ ਕਰਕੇ ਇਹ ਫਲ ਮਿਲਿਆ ਹੈ। ਮਨੁੱਖ ਤੋਂ ਰਿੱਛ ਜੂਨ ਮਿਲੀ ਹੈ। ਸੇਵਾ ਕਰਨ ਤੋਂ ਤਾਂ ਉੱਤਮ ਪਦਵੀ ਕੋਈ ਵੀ ਨਹੀਂ ਹੈ। ਮੁਕਤੀ ਮਿਲਣੀ ਚਾਹੀਦੀ ਸੀ। ਜੇ ਸੇਵਾ ਦਾ ਫਲ ਉਲਟ ਮਿਲਣਾ ਹੈ ਤਾਂ ਕੌਣ ਸੇਵਾ ਕਰੇਗਾ? ਆਪ ਸਿੱਖਾਂ ਦਾ ਆਸਰਾ ਹੋ, ਕਿਰਪਾ ਕਰਕੇ ਦੱਸੋ ਕੀ ਕਾਰਨ ਹੋਇਆ ਜੋ ਮੇਰੇ ਪਿਤਾ ਨੂੰ ਇਹ ਸਜ਼ਾ ਮਿਲੀ ਹੈ? ਸ੍ਰੀ ਦਸ਼ਮੇਸ਼ ਪਿਤਾ ਜੀ ਨੇ ਸਾਰਿਆਂ ਨੂੰ ਸਮਝਾਉਣ ਵਾਸਤੇ ਆਖਿਆ, ਇਹ ਸ਼ਰਧਾ ਤੇ ਅਸ਼ਰਧਾ ਦਾ ਫਲ ਹੈ। ਇੱਕ ਵਾਰ ਤੇਰਾ ਪਿਤਾ ਸ਼ੋਭਾ ਰਾਮ ਪ੍ਰਸ਼ਾਦ ਵਰਤਾ ਰਿਹਾ ਸੀ। ਗੁਰੂ ਘਰ ਵਿੱਚ ਰਹਿਣ ਕਰਕੇ ਵੀ ਇਸ ਦੇ ਮਨ ਦੀ ਮੈਲ ਦੂਰ ਨਹੀਂ ਸੀ ਹੋਈ, ਕ੍ਰੋਧ ਤੇ ਈਰਖਾ ਨੂੰ ਅੰਦਰੋਂ ਨਹੀਂ ਸੀ ਕੱਢਿਆ। ਇਸ ਵਿੱਚ ਅਜੇ ਚੰਮ ਦ੍ਰਿਸ਼ਟੀ ਸੀ। ਚੰਗਾ ਚੰਮ ਵੇਖਣਾ, ਚੰਗੇ ਕੱਪੜੇ ਵੇਖਣੇ, ਵਿਤਕਰੇ ਨਾਲ ਪ੍ਰਸ਼ਾਦ ਵਰਤਾਣਾ। ਇੱਕ ਸ਼ਰਧਾਲੂ ਧੰਨਾ ਸਿੱਖ, ਜਿਸ ਵਿੱਚ ਕਮਾਲ ਦੀ ਇਕਾਗਰਤਾ ਸੀ, ਧਿਆਨ ਸਿੱਧੀ ਹੋਣ ਕਰਕੇ ਵਾਕ ਸਿੱਧੀ ਹੋ ਜਾਂਦੀ ਸੀ। ਗੁਰੂ ਮਹਾਰਾਜ ਦੀ ਉਸ ਸਿੱਖ ਤੇ ਅਪਾਰ ਕਿਰਪਾ ਸੀ। ਉਹ ਗੁੜ ਦਾ ਗੱਡਾ ਲੱਦੀ ਜਾ ਰਿਹਾ ਸੀ। ਰਸਤੇ ਵਿੱਚ ਗੁਰੂ ਮਹਾਰਾਜ ਦਾ ਡੇਰਾ ਉਤਰਿਆ ਵੇਖ ਸਿਦਕਵਾਨ ਇੱਕ ਰੋੜੀ ਗੁੜ ਦੀ ਲੈ ਕੇ ਮੱਥਾ ਟੇਕਣ ਆ ਗਿਆ। ਕੁਦਰਤੀ ਗੱਲ ਸੀ, ਗੱਡੇ ਦੇ ਪਹੀਏ ਤੇ ਬੈਲਾਂ ਨਾਲ ਘੱਟਾ ਉੱਡ-ਉੱਡ ਕੇ ਦਾੜ੍ਹਾਂ ਤੇ ਸਰੀਰ ਦੇ ਕੱਪੜਿਆਂ ਤੇ ਮਿੱਟੀ ਪਈ ਹੋਈ ਸੀ, ਪਰ ਅਵਸਥਾ ਸਿੱਖ ਦੀ ਬਹੁਤ ਉੱਚੀ ਸੀ। ਤੇਰਾ ਪਿਤਾ ਧਿਆਨ ਸਿੱਧ ਪੁਰਖ ਨਹੀਂ ਸੀ, ਤਮੋ ਗੁਣੀ ਬਿਰਤੀ ਵਿੱਚ ਸੀ। ਸਿੱਖ ਆਇਆ, ਉਸ ਨੇ ਗੁੜ ਦੀ ਰੋੜੀ ਰੱਖ ਕੇ ਸਤਿਗੁਰਾਂ ਨੂੰ ਮੱਥਾ ਟੇਕਿਆ। ਗੱਡਾ ਲੀਹ ਵਿੱਚ ਚੱਲਦਾ ਛੱਡ ਆਇਆ ਸੀ।
ਅੱਗੇ ਤੇਰੇ ਪਿਤਾ ਜੀ ਪ੍ਰਸ਼ਾਦ ਵਰਤਾ ਰਹੇ ਸਨ। ਸਿੱਖ ਨੇ ਅੱਗੇ ਹੋ ਕੇ ਪ੍ਰਸ਼ਾਦ ਮੰਗਿਆ। ਤੇਰੇ ਪਿਤਾ ਨੇ ਨਾ ਸੁਣਿਆ ਜਾਂ ਲਾਪਰਵਾਹੀ ਕੀਤੀ। ਸਿੱਖ ਨੇ ਫੇਰ ਅੱਗੇ ਹੋ ਕੇ ਪ੍ਰਸ਼ਾਦ ਲਈ ਆਖਿਆ, ਜਿਸ ਪ੍ਰਸ਼ਾਦ ਨੂੰ ਰਸਨੀ ਲਾਉਣ ਨਾਲ ਜੀਵਨ ਪਵਿੱਤਰ ਹੋ ਜਾਂਦਾ ਹੈ। ਤੇਰੇ ਪਿਤਾ ਨੇ ਸਿੱਖ ਨੂੰ ਕ੍ਰੋਧ ਨਾਲ ਝਿੜਕਿਆ, ਤਾੜਨਾ ਕੀਤੀ। ਰੀਛ ਬੇਸ ਕਰਕੇ ਮਤ ਮੂੜਾ, ਕਿਉ ਸਭ ਪਰ ਤੂੰ ਹੋਤ ਅਰੂੜਾ। ਪਰ੍ਹਾਂ ਹੋ ਕੇ ਖੜ੍ਹਾ ਹੋ, ਰਿੱਛ ਵਾਂਗੂ ਟੱਪੀ ਕਿਉਂ ਜਾਂਦਾ ਹੈ? ਇਸ ਤਰ੍ਹਾਂ ਸਿੱਖ ਦਾ ਨਿਰਾਦਰ ਕੀਤਾ। ਉਸ ਸ਼ਰਧਾਲੂ ਸਿੱਖ ਨੇ ਥੋੜ੍ਹਾ ਜਿਹਾ ਪ੍ਰਸ਼ਾਦ ਥੱਲੇ ਡਿੱਗਾ ਚੁੱਕ ਕੇ ਰਸਨੀ ਲਾ ਲਿਆ ਤੇ ਕਹਿਣ ਲੱਗਾ, ਭਾਈ ਰਿੱਛ ਤੂੰ ਹੋਵੇਂਗਾ, ਮੈਂ ਤਾਂ ਗੁਰੂ ਮਹਾਰਾਜ ਜੀ ਦਾ ਸਿੱਖ ਹਾਂ। ਇਹ ਆਖ ਕੇ ਸਿੱਖ ਆਪਣਾ ਗੱਡਾ ਲੈ ਕੇ ਉੱਥੋਂ ਚਲਾ ਗਿਆ। ਉਸਦੇ ਵਾਕ ਕਹੇ ਦਾ ਫਲ ਇਹ ਰਿੱਛ ਬਣਿਆ। ਇਹ ਗੁਰੂ ਘਰ ਵਿੱਚ ਰਹਿ ਕੇ ਅਸ਼ਰਧਕ ਸੀ। ਉਹ ਦਸਾਂ ਨਹੁੰਆਂ ਦੀ ਕਮਾਈ ਕਰਕੇ ਗੁਰੂ ਘਰ ਦਾ ਦਸਵੰਧ ਦੇਣ ਵਾਲਾ ਅਤੀ ਸ਼ਰਧਾ ਵਾਲਾ ਸੀ। ਹਾਲਾਂਕਿ ਗੁਰੂ ਚਰਨਾਂ ਵਿੱਚ ਰਹਿ ਕੇ ਸੇਵਾ ਕਰਨ ਵਾਲੇ ਵਿੱਚ ਨਿਮਰਤਾ ਤੇ ਸ਼ਰਧਾ ਹੋਣੀ ਬੜੀ ਜ਼ਰੂਰੀ ਹੈ। ਸੇਵਾ ਤਾਂ ਹੀ ਸਫਲ ਹੁੰਦੀ ਹੈ। ਸੇਵਾ ਦਾ ਹੰਕਾਰ ਮਨ ਨਿਰਮਲ ਨਹੀਂ ਹੋਣ ਦਿੰਦਾ, ਨਾ ਫਲ ਮਿਲਦਾ ਹੈ। ਇਹ ਸਭ ਸੁਣ ਕੇ ਭਾਈ ਕਿਰਤੀਏ ਨੇ ਗਲ ਵਿੱਚ ਪੱਲਾ ਪਾ ਕੇ ਆਖਿਆ, ਮਹਾਰਾਜ, ਮੇਰੇ ਪਿਤਾ ਦੀ ਭੁੱਲ ਨੂੰ ਮੁਆਫ਼ ਕਰੋ, ਇਹ ਦੁੱਖ ਕੱਟ ਕੇ ਮੁਕਤ ਕਰੋ। ਕਿਰਪਾਲੂ ਸਤਿਗੁਰਾਂ ਨੇ ਮਾਮੇ ਕਿਰਪਾਲ ਨੂੰ ਰਿੱਛ ਮੁੱਲ ਖਰੀਦਣ ਲਈ ਭੇਜਿਆ। ਪਹਿਲਾਂ ਤੇ ਕਲੰਦਰ ਨੇ ਮਨ੍ਹਾ ਕੀਤਾ, ਫਿਰ ਦੋ ਸੌ ਰੁਪਏ ਮੰਗੇ। ਜਦੋਂ ਦੇਣ ਲੱਗੇ ਤਾਂ ਉਸ ਨੇ ਮਨ੍ਹਾ ਕਰ ਦਿੱਤਾ, ਉਹ ਮੁੱਕਰ ਗਿਆ। ਗੁਰੂ ਜੀ ਦੇ ਹੁਕਮ ਨਾਲ ਸਿੱਖਾਂ ਨੇ ਖੋਹ ਲਿਆ। ਰਾਤ ਬੱਧਾ ਰਿਹਾ। ਸਵੇਰੇ ਸਤਿਗੁਰਾਂ ਨੇ ਇੱਕ ਸੌ ਰੁਪਏ ਦਾ ਪਿਹਾਵਲ ਪ੍ਰਸ਼ਾਦ ਕਰਵਾਇਆ, ਸੁੱਚ ਨਾਲ ਅਰਦਾਸ ਕਰਵਾਈ। ਸ੍ਰੀ ਸਤਿਗੁਰ ਲੈ ਕੇ ਨਿਜ ਪਾਨ, ਪੰਚਾਮ੍ਰਿਤ ਇਕੱਠ ਕਰ ਖਾਨ। ਸੀਤ ਪ੍ਰਸਾਦ ਰੀਛ ਕੋ ਦਇਓ, ਜਬ ਮੁਖ ਮੈਂ ਸੋ ਪਾਵਤ ਭਇਓ। ਗਇਓ ਉਦਰ ਮਹਿ ਤਤ ਛਿਨ ਮਰਿਓ, ਸਰਾਪ ਪਾਪ ਸਭ ਹੀ ਪਰਹਰਿਓ। ਫੇਰ ਗੁਰੂ ਮਹਾਰਾਜ ਨੇ ਜਦੋਂ ਪ੍ਰਸ਼ਾਦ ਰਿੱਛ ਦੇ ਮੂੰਹ ਵਿੱਚ ਪਾਇਆ ਤਾਂ ਉਸ ਨੂੰ ਇਸ ਜੂਨ ਤੋਂ ਮੁਕਤੀ ਮਿਲ ਗਈ। ਭਾਈ ਕਿਰਤੀਆ ਗੁਰੂ ਜੀ ਦੇ ਚਰਨਾਂ ਵਿੱਚ ਆ ਡਿੱਗਾ। ਗੁਰੂ ਮਹਾਰਾਜ ਨੇ ਉਸ ਦੇ ਪਿਤਾ ਦਾ ਉਧਾਰ ਕਰ ਦਿੱਤਾ ਸੀ। ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਗਿਆਨ ਪ੍ਰਾਪਤ ਕਰਨ ਦੀ ਲੋੜ ਹੈ, ਕ੍ਰੋਧ ਵਸ ਹੋ ਕੇ ਕਿਸੇ ਗੁਰਸਿੱਖ, ਸੰਤ, ਪ੍ਰਾਣੀ ਮਾਤਰ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ। ਗੁਰੂ ਘਰ ਸੇਵਾ ਕਰਕੇ ਆਪਣੇ ਮਨ ਦੀ ਮੈਲ ਦੂਰ ਕਰਨੀ ਚਾਹੀਦੀ ਹੈ। ਕ੍ਰੋਧ ਤੇ ਈਰਖਾ ਨੂੰ ਅੰਦਰੋਂ ਕੱਢਣਾ ਚਾਹੀਦਾ ਹੈ।